ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਠਿੰਡੇ ਗਏ ਸੀ ਤਾਂ ਅਸੀਂ ਸੋਚਿਆ ਕਿ ਅੱਜ ਜੂਡੀਓ ਜ਼ਰੂਰ ਵਿਜ਼ਿਟ ਕਰਾਂਗੇ। ਮੈਂ ਬਹੁਤ ਸੁਣਿਆ ਜੂਡੀਓ ਬਾਰੇ ਕਿ ਥੋੜ੍ਹੇ ਪੈਸਿਆਂ ਦੇ ਵਿੱਚ ਬੜੀ ਵਧੀਆ ਕੁਆਲਿਟੀ ਦਿੰਦੇ ਆ ਅਤੇ ਮੈਨੂੰ ਬਹੁਤ ਐਕਸਾਈਟਮੈਂਟ ਸੀਗੀ ਇੱਥੇ ਜਾਣ ਦੀ। ਮੈਂ ਅਤੇ ਮੇਰੇ ਹਸਬੈਂਡ ਨੇ ਇਸ ਨੂੰ ਅੱਜ ਪਹਿਲੀ ਵਾਰ ਵਿਜ਼ਿਟ ਕੀਤਾ। ਆ ਤੁਸੀਂ ਦੇਖ ਸਕਦੇ ਹੋ, ਅਸੀਂ ਕੁਝ ਕੁ ਪਲੇਨ ਟੀ ਸ਼ਰਟਾਂ ਲਈਆਂ। ਤੁਸੀਂ ਯਕੀਨ ਨਹੀਂ ਕਰਨਾ, ਸਿਰਫ ਦੋ ਸੌ ਦੀ ਕੁਆਲਿ ਦੋ ਸੌ ਰੁਪਏ ਦੇ ਵਿੱਚ ਇੰਨੀ ਵਧੀਆ ਕੁਆਲਿਟੀ ਸੀ ਇਹਨਾਂ ਦੀ। ਸ਼ਰਟਸ ਸੀਗੀਆਂ ਜਿਹੜੀਆਂ ਲਗਭਗ ਸਾਰੀਆਂ ਹੀ ਹਜ਼ਾਰ ਦੇ ਅੰਡਰ ਸੀਗੀ। ਇਹਦਾ ਮੈਨੂੰ ਯਾਦ ਨਹੀਂ ਹੈਗਾ, ਬਟ ਸੀਗਾ ਇਹ ਕੁਝ ਕੁ ਸੱਤ ਅੱਠ ਸੌ ਦੀ ਸ਼ਰਟ ਸੀ ਅਤੇ ਫੈਬਰਿਕ ਬਹੁਤ ਹੀ ਜ਼ਿਆਦਾ ਸੋਫਟ ਸੀਗਾ ਅਤੇ ਹੰਡਰਡ ਪਰਸੈਂਟ ਕੋਟਨ ਯੂਜ਼ ਹੋਈ ਵੀ ਆ। ਇੱਥੇ ਬਹੁਤ ਸਾਰੀਆਂ ਟੀ ਸ਼ਰਟਾਂ ਤੁਸੀਂ ਦੇਖ ਸਕਦੇ ਹੋ, ਪੈਟਰਨ ਬਹੁਤ ਵਧੀਆ ਸੀਗੇ ਜਿੰਨੀਆਂ ਵੀ ਸੀਗੀਆਂ ਚੈੱਕ ਵਾਲੀਆਂ ਸ਼ਰਟਾਂ ਅਤੇ ਆ ਜੀਨਸ ਇੱਥੇ ਕੁਝ ਸੀਗੀਆਂ ਜਿਨ੍ਹਾਂ ਦੀ ਕੁਆਲਿਟੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ। ਸਿਰਫ ਡੇਢ ਡੇਢ ਸੌ ਦੇ ਵਿੱਚ ਬਹੁਤ ਵਧੀਆ ਟੀ ਸ਼ਰਟਾਂ ਸੀਗੀਆਂ। ਕਲੈਕਸ਼ਨ ਇੱਥੇ ਸਾਰੀ ਹੀ ਬਹੁਤ ਵਧੀਆ ਏ। ਇੱਥੇ ਇੱਕ ਕਿਡਸ ਸੈਕਸ਼ਨ ਵੀ ਸੀਗਾ, ਜਿੱਥੇ ਮੈਂ ਦੇਖਿਆ ਹੈ ਕਿ ਬਹੁਤ ਵਧੀਆ ਵਧੀਆ ਸਮਰ ਕਲੈਕਸ਼ਨ ਦੇ ਵਿੱਚ ਜਿਹੜੇ ਬੱਚਿਆਂ ਦੇ ਕੱਪੜੇ ਆਏ ਹੋਏ ਸੀਗੇ। ਮੇਨਲੀ ਜਿਹੜੀ ਸਭ ਤੋਂ ਵਧੀਆ ਚੀਜ਼ ਲੱਗੀ, ਇਹਨਾਂ ਦੇ ਕਲਰ ਵਾਈਬ੍ਰੇਸ਼ਨ ਬਹੁਤ ਸੋਹਣੀ ਸੀਗੀ, ਬੜੇ ਚੰਗੀ ਕੁਆਲਿਟੀ ਦੇ ਵਿੱਚ। ਉਸ ਤੋਂ ਬਾਅਦ ਅਸੀਂ ਦੇਖੇ ਕੋਸਮੈਟਿਕਸ ਅਤੇ ਮੈਨੂੰ ਆਹ ਲਿਪਸਟਿਕ ਬਹੁਤ ਵਧੀਆ ਲੱਗੀ, ਬੜੀ ਪਿਗਮੈਂਟੇਟਡ ਸੀਗੀ। ਹਾਂ, ਇੱਥੇ ਲਿਪ ਸ਼ੇਡਸ ਜਿਹੜੇ ਹੈਗੇ ਆ ਬਹੁਤ ਆ ਅਤੇ ਇੱਕ ਅਸੀਂ ਖਰੀਦਿਆ ਇੱਕ ਟਿੰਟਡ ਇੱਥੇ ਆ ਹੈਗਾ ਏ ਮੋਇਸਚਰਾਈਜ਼ਰ ਸੀਗਾ ਅਤੇ ਬਹੁਤ ਹੀ ਚੰਗੀ ਰੇਂਜ ਦੇ ਵਿੱਚ ਜਿਹੜੀਆਂ ਨੇਲ ਪੇਂਟਸ ਆਪਾਂ ਨੂੰ ਇੱਥੋਂ ਬੜੇ ਵਧੀਆ ਕਲਰਸ ਦੇ ਵਿੱਚ ਮਿਲਦੀਆਂ ਸੀਗੀਆਂ। ਬਟ ਇੱਥੇ ਇੱਕ ਸ਼ੋਰਟੇਜ ਹੈਗੀ ਆ, ਜਿਹੜੀ ਕਿ ਹੈਗੀ ਲਿਪ ਲਾਈਨਰਸ ਦੀ। ਜੋ ਸ਼ੇਡ ਮੈਨੂੰ ਚਾਹੀਦਾ ਸੀ, ਉਹ ਇੱਥੋਂ ਨਹੀਂ ਮਿਲਿਆ। ਇੱਥੇ ਦੋ ਦੋ ਦੇ ਪੇਅਰਸ ਵੀ ਸੀਗੇ ਅਤੇ ਲੌਂਜਰੀਜ਼ ਦੀਆਂ ਵੀ ਕਾਫੀ ਆਈਟਮ ਸੀਗੀਆਂ ਅਤੇ ਇੱਥੇ ਆਪਾਂ ਦੇਖ ਸਕਦੇ ਹਾਂ ਸ਼ੂਜ਼ ਵਾਲੀ ਕਲੈਕਸ਼ਨ। ਹੋਨੈਸਟਲੀ ਇਹ ਮੇਰੇ ਟੇਸਟ ਦੀਆਂ ਤਾਂ ਨਹੀਂ ਸੀਗੀਆਂ, ਬਟ ਅੱਜ ਦੇ ਟਾਈਮ ਬਹੁਤ ਜ਼ਿਆਦਾ ਚੱਲਣ ਵਾਲੀ ਜਿਹੜੀ ਵੈਰਾਈਟੀ ਇੱਥੇ ਸੀਗੀ ਜੂਡੀਓ ਦੀ। ਅਤੇ ਇਹ ਵੀ ਸਿਰਫ ਹੀ ਦੋ ਦੋ ਤਿੰਨ ਤਿੰਨ ਸੌ ਦੇ ਵਿੱਚ ਕਾਟਨ ਦੇ ਕੁੜਤੇ। ਆਮ ਤੌਰ 'ਤੇ ਆਪਾਂ ਨੂੰ ਤਿੰਨ ਚਾਰ ਸੌ ਦੇ ਵਿੱਚ ਇੰਨੀ ਵਧੀਆ ਕੁਆਲਿਟੀ ਹੋਰ ਕਿਤੋਂ ਨਹੀਂ ਮਿਲ ਸਕਦੀ। ਅਸੀਂ ਇੱਥੋਂ ਕਾਫੀ ਸਾਰੀਆਂ ਚੀਜ਼ਾਂ ਖਰੀਦੀਆਂ ਅਤੇ ਤੁਸੀਂ ਯਕੀਨ ਨਹੀਂ ਕਰਨਾ, ਸਾਡਾ ਬਿੱਲ ਸਿਰਫ ਹੀ ਦੋ ਹਜ਼ਾਰ ਪੱਚੀ ਸੌ ਰੁਪਇਆ ਆਇਆ ਅਤੇ ਮਜ਼ਾ ਆ ਗਿਆ ਇੱਥੇ ਸ਼ੋਪਿੰਗ ਕਰਕੇ। ਜ਼ਰੂਰ ਵਿਜ਼ਿਟ ਕਰਿਓ ਜੇ ਤੁਸੀਂ ਬਠਿੰਡੇ ਜਾ ਰਹੇ ਹੋ ਜੂਡੀਓ ਨੂੰ ਤਾਂ। Thank.